ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁੱਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ ਬੰਦ ਰੱਖਣੇ ਆ ਔਰ ਲਾਹ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਆ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਆ ਮਜ਼ਦੂਰਾਂ ਦੀ ਸਟਰਗਲ ਆ ਇਹਦਾ ਆਪਾਂ ਹਿੱਸਾ ਕਿਦਾਂ ਬਣ ਸਕਦੇ ਆ ਤੇ ਨਾਲ ਦੀ ਨਾਲ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਿਹਾ ਇਸਤੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ ਚ ਜਾ ਕੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ ਹਿੰਦੂ ਮੁਸਲਮਾਨ ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਤਰੰ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿੰਦਾ ਆ ਥੋੜੀ ਜੀ ਆਪਣੇ ਵਿੱਚ ਰਿਅਲਾਈਜੇਸ਼ਨ ਲੈ ਕੇ ਆਈਏ ਕਿ ਇਹ ਜਿਹੜੇ ਕਿਸਾਨ ਆ ਮਜ਼ਦੂਰ ਆ ਇਸ ਸਟਰੋਕਲ ਕਿਉਂ ਕਰ ਰਿਹਾ ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ ਇਹਨਾਂ ਦੀ ਮਜਬੂਰੀ ਆ ਹਾਂ ਆ ਟੰਗ ਤਰੀਕਿਆਂ ਨਾਲ ਅਸੀਂ ਐਗਰੀ ਨਹੀਂ ਕਰ ਸਕਦੇ ਪਰ ਜਿਹੜੀ ਸ਼ੋਗਲ ਆ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ ਕਿੱਦਾਂ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਜਿਹੜਾ ਰਵਈਆ ਵਾ ਸਰਕਾਰਾਂ ਦਾ ਉਹ ਸਹੀ ਨਹੀਂ ਆ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ ਸੋਚਿਆ ਜਾਵੇ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਔਰ ਜਗਜੀਤ ਸਿੰਘ ਸਰਦਾਰ ਜਗਜੀਤ ਸਿੰਘ ਜਿੱਦਲੇਵਾਲ ਦੀ ਜਿਹੜੀ ਸਿਹਤ ਆ ਉਹਦੇ ਬਾਰੇ ਸਾਨੂੰ ਜਰੂਰ ਐਸ ਵੇਲੇ ਚਿੰਤਾ ਆ ਵਾਇਗੋਜੀ ਕਾ ਖਾਲਸਾ ਵਾਇਗੋ ਜੀ ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਕਿ ਜਿਵੇਂ ਸਾਡੇ ਕਿਸਾਨਾਂ ਦੀ ਸਟਰਗਲ ਹੈ ਮਜ਼ਦੂਰਾਂ ਦੀ ਸਟਰਗਲ ਹੈ ਇਹਦਾ ਆਪਾਂ ਹਿੱਸਾ ਕਿੱਦਾਂ ਬਣ ਸਕਦੇ ਹਾਂ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਹੇ ਆ ਇਸਤੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ 'ਚ ਜਾ ਕੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ ਹਿੰਦੂ ਮੁਸਲਮਾਨ ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿੰਦਾ ਆ ਥੋੜੀ ਜੀ ਆਪਣੇ ਵਿੱਚ ਰਿਅਲਾਈਜੇਸ਼ਨ ਲੈ ਕੇ ਆਈਏ ਕਿ ਜਿਹੜੇ ਕਿਸਾਨ ਹੈ ਮਜ਼ਦੂਰ ਹੈ ਇਹ ਸਟਰਗਲ ਕਿਉਂ ਕਰ ਰਿਹਾ ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ ਇਹਨਾਂ ਦੀ ਮਜਬੂਰੀ ਆ ਹਾਂ ਟੰਗ ਤਰੀਕਿਆਂ ਨਾਲ ਅਸੀਂ ਅਗਰੀ ਨਹੀਂ ਕਰ ਸਕਦੇ ਪਰ ਜਿਹੜੀ ਸਟਰਗਲ ਆ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ ਕਿੱਦਾਂ ਜਿਹੜੀਆਂ ਪੁਲਸ ਦੀਆਂ ਜਿਹੜੀਆਂ ਜਿਹੜਾ ਰਵਈਆ ਵਾ ਸਰਕਾਰਾਂ ਦਾ ਉਹ ਸਹੀ ਨਹੀਂ ਆ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ ਸੋਚਿਆ ਜਾਵੇ ਕਿਸਾਨਾਂ ਦੀ ਮੰਗਾਂ ਦੇ ਉੱਤੇ ਔਰ ਗਗਜੀਤ ਸਿੰਘ ਸਰਦਾਰ ਗਗਜੀਤ ਸਿੰਘ ਜਿੱਦੜੇਵਾਲ ਦੀ ਜਿਹੜੀ ਸਿਹਤ ਆ ਉਦੇ ਬਾਰੇ ਸਾਨੂੰ ਜਰੂਰ ਇਸ ਵੇਲੇ ਚਿੰਤਾ ਆ ਵਾਇਗੋਜੀ ਕਖਾਂਸਾ ਵਾਇਗੋਜੀ ਕਿਸਾਨੀ ਕੋਲ ਦੇ ਵਿੱਚੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਭੁਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ ਬਾਹਰ ਬੈਠੇ ਜਿਹੜੇ ਸਾਡੇ ਐਨ ਡੀ ਆਰ ਆਈ ਭੈਣ ਭਰਾਵਾ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕੋਲ ਦਾ ਹਿੱਸਾ ਬਣਨਾ ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਗਲ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ ਸੋਚਣਾ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਹੈ ਮਜ਼ਦੂਰਾਂ ਦੀ ਸਟਰਗਲ ਹੈ ਆ ਇਹਦਾ ਪਾਇਸਾ ਕਿੱਦਾਂ ਬਣ ਸਕਦੇ ਆ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ ਇਹ ਕਿਉਂ ਸਟਰਗਲ ਕਰ ਰਹੇ ਆ ਇਸਤੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ ਉਹਨਾਂ ਨੂੰ ਅਪੀਲ ਕੀਤੀ ਗਈ ਆ ਤੁਸੀਂ ਗੁਰੂ ਘਰਾਂ ਚ ਜਾ ਕੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਸਾਡੇ Hindu Muslim ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਕੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ ਪਲੀਜ਼ ਮੈਂ ਫੇਰ ਕਹਿੰਦਾ ਆ ਥੋੜੀ ਜੀ ਆਪਣੇ ਵਿੱਚ ਰਿਅਲਾਈਜੇਸ਼ਨ ਲੈ ਕੇ ਆਈਏ ਕਿ ਜਿਹੜੇ ਕਿਸਾਨ ਹੈ ਮਜ਼ਦੂਰ ਹੈ ਇਹ ਸਟਰਗਲ ਕਿਉਂ ਕਰ ਰਿਹਾ ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ ਇਹਨਾਂ ਦੀ ਮਜਬੂਰੀ ਆ ਹਾਂ ਟੰਗ ਤਰੀਕਿਆਂ ਨਾਲ ਅਸੀਂ ਅਗਰੀ ਨਹੀਂ ਕਰ ਸਕਦੇ ਪਰ ਜਿਹੜੀ ਸਟਰਗਲ ਆ ਤੁਹਾਡੇ ਸਾਹਮਣੇ ਸਾਰਾ ਕੁਝ ਆ ਰਿਹਾ ਕਿੱਦਾਂ ਜਿਹੜੀਆਂ ਪੁਲਸ ਦੀਆਂ ਜਿਹੜੀਆਂ ਜਿਹੜਾ ਰਵਈਆ ਵਾ ਸਰਕਾਰਾਂ ਦਾ ਉਹ ਸਹੀ ਨਹੀਂ ਆ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ ਸੋਚਿਆ ਜਾਵੇ ਕਿਸਾਨਾਂ ਦੀ ਮੰਗਾਂ ਦੇ ਉੱਤੇ ਔਰ ਜਗਜੀਤ ਸਿੰਘ ਸਰਦਾਰ ਜਗਜੀਤ ਸਿੰਘ ਜਿੱਦੜੇਵਾਲ ਦੀ ਜਿਹੜੀ ਸਿਹਤ ਆ ਉਦੇ ਬਾਰੇ ਸਾਨੂੰ ਜਰੂਰ ਇਸ ਵੇਲੇ ਚਿੰਤਾ ਆ ਵਾਈ ਗੋਜੀ ਦਾ ਖਾਸ ਵਾਈ